ਰਹਿੰਦੀ ਹੈ ਤਾਂ ਬਹੁਤ ਹੀ ਟੈਨਸ਼ਨ ਤੋਂ ਪਰੇ ਹੈ, ਤਾਂ ਕਿ ਇਹਦੇ ਮਾਂ-ਬਾਪ ਵੀ ਕਿਤੇ ਵੀ
ध्यान तुम्हारे चरणों में जी, चाहे आग में मुझको जलना हो, चाहे कांटों पर मुझे चलना हो, चाहे छोड़ के देश निकल। ਪ੍ਰੇਮੀ ਕਰਮ ਸਿੰਘ ਜੀ ਇੰਸਾਂ, ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਤਾਂ ਸਾਧ ਸੰਗਤ ਜੀ, ਹੁਣ ਇੱਕ ਜ਼ੋਰਦਾਰ ਨਾਰਾ ਲਾ ਕੇ ਆਪਾਂ ਗੱਡੀ ਨੂੰ ਵਿਦਾਇਗੀ ਕਰਨੀ ਹੈ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ, ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਪ੍ਰੇਮੀ ਕਰਮ ਸਿੰਘ ਜੀ ਇੰਸਾਂ ਅਮਰ ਰਹੇ, ਪ੍ਰੇਮੀ ਕਰਮ ਸਿੰਘ ਜੀ ਇੰਸਾਂ ਅਮਰ ਰਹੇ। ਜਿਉਂਦੇ ਜੀ ਵੀ ਮਾਨਵਤਾ ਭਲਾਈ ਦੇ ਲੇਖੇ ਲਾਉਣਾ, ਜਿਸ ਤਰ੍ਹਾਂ ਬਾਈ ਜੀ ਨੇ ਪਿੰਡਾਂ ਦੇ ਵਿੱਚ, ਬਲਾਕਾਂ ਦੇ ਵਿੱਚ ਸੇਵਾ ਚੱਲਦੀ ਹੈ, ਕਿਸੇ ਜ਼ਰੂਰਤਮੰਦ ਲੜਕੀ ਦੀ ਸ਼ਾਦੀ ਦੇ ਵਿੱਚ ਸਹਿਯੋਗ ਕਰਨਾ, ਕਿਸੇ ਜ਼ਰੂਰਤਮੰਦ ਇਲਾਜ ਦੇ ਵਿੱਚ ਸਹਿਯੋਗ ਕਰਨਾ, ਖੂਨਦਾਨ ਕਰਨਾ, ਕਿਸੇ ਦਾ ਮਕਾਨ ਬਣਾ ਕੇ ਦੇਣਾ, ਤੇ ਬਹੁਤ ਸਾਰੇ ਮਾਨਵਤਾ ਭਲਾਈ ਦੇ ਕੰਮ ਹੈ, ਪੈਨਸ਼ਨ ਚੋਗਾ ਪਾਉਣਾ। ਤਾਂ ਇਹ ਜੋ ਮਾਨਵਤਾ ਭਲਾਈ ਦੇ ਕੰਮ ਸੀ, ਕਿਤੇ ਵੀ ਕੋਈ ਕੁਦਰਤੀ ਆਫਤ ਆਉਂਦੀ ਹੈ, ਉਹਦੇ ਵਿੱਚ ਵੀ ਵੱਧ ਚੜ੍ਹ ਕੇ ਹਿੱਸਾ ਲੈਣਾ, ਇਹ ਬਾਈ ਜੀ ਪ੍ਰੇਮੀ ਕਰਮ ਸਿੰਘ ਜੀ ਇੰਸਾਂ ਔਰ ਬਿੱਲੂ ਸਿੰਘ ਜੀ ਦੇ ਇਹ ਜਿਉਂਦੇ ਜੀ ਇਹਨਾਂ ਨੇ ਆਪਣੇ ਇਹ ਕਰਮ ਕੀਤੇ, ਪੂਰੇ ਪਰਿਵਾਰ ਨੂੰ ਡੇਰਾ ਸੱਚਾ ਸੌਦਾ ਸਰਸਾ ਦੇ ਨਾਲ ਜੋੜਿਆ, ਜੋ ਕਿ ਪਰਿਵਾਰ ਦੇ ਉੱਤੇ ਵੀ ਬਹੁਤ ਵੱਡਾ ਇਹਨਾਂ ਦਾ ਇੱਕ ਉਪਕਾਰ ਹੈ। ਉਸ ਤੋਂ ਬਾਅਦ ਜਦੋਂ ਇਹਨਾਂ ਨੇ ਆਪਣੀ ਸੁਰੱਖਿਆ ਰੋਟੀ ਬੰਦੀ ਬਾਹਰ ਭੱਜ ਨਹੀਂ ਹੁੰਦਾ, ਕਹਿੰਦੇ ਜੀ ਪਤਾ ਨਹੀਂ ਕੀ ਹੁੰਦਾ, ਕੀ ਗਰਮੀ ਜਾਂ ਬਾਹਰ
ਬਾਡੀ ਡੋਨੇਟ ਕੀਤੀ ਗਈ ਹੈ, ਕੀ ਪ੍ਰੋਗਰਾਮ ਸੀਗਾ ਜੀ, ਬਤਾ ਦਿਓ।
ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਡੇਰਾ ਸੱਚਾ ਸੌਦਾ ਵੱਲੋਂ ਸੰਤ ਡਾਕਟਰ ਗੁਰਮੀਤ ਰਾਮ ਸਿੰਘ ਜੀ ਇੰਸਾਂ ਦੀ ਪ੍ਰੇਰਨਾ ਅਨੁਸਾਰ ਜੋ ਵੈਲਫੇਅਰ ਦੇ ਮਾਨਵਤਾ ਭਲਾਈ ਦੇ ਇੱਕ ਸੌ ਅਠਾਹਠ ਕੰਮ ਕੀਤੇ ਜਾਂਦੇ ਹੈ, ਉਹਨਾਂ ਦੇ ਵਿੱਚ ਇੱਕ ਬਾਡੀ ਦਾਨ, ਸਰੀਰ ਦਾਨ, ਜੋ ਮਾਨਵਤਾ ਦੀ ਭਲਾਈ ਲਈ ਰਿਸਰਚ ਦੇ ਕੰਮ ਆਉਂਦਾ, ਖੋਜ ਦੇ ਕੰਮ ਆਉਂਦਾ ਮੈਡੀਕਲ ਇੰਸਟੀਚਿਊਟ ਦੇ ਵਿੱਚ, ਤਾਂ ਉਹਦੇ ਇੱਕ ਤਹਿਤ ਇਹ ਕਰਮ ਹੈ। ਬਾਈ ਬਿੱਲੂ ਸਿੰਘ ਜੀ ਆਪਣੇ ਉਰਫ ਕਰਮ ਸਿੰਘ, ਜਿਹਨੂੰ ਬਿੱਲੂ ਕਹਿ ਕੇ ਪੁਕਾਰਦੇ ਸੀ, ਛਾਇਆਵਨ ਸਮਿਤੀ ਦੇ ਵਿੱਚ ਲਗਭਗ ਪੈਂਤੀ ਛੱਤੀ ਸਾਲ ਤੋਂ ਸੇਵਾ ਕਰਦਾ ਸੀਗਾ। ਲਗਭਗ ਉੱਨੀ ਸੌ ਬਾਨਵੇਂ ਦੇ ਵਿੱਚ ਇਹ ਸੇਵਾ ਦੇ ਵਿੱਚ ਆਏ ਹੈ, ਤਾਂ ਬੜੀ ਲਗਾਤਾਰ ਲਗਨ ਦੇ ਨਾਲ ਸੇਵਾ ਕਰੀ, ਮਾਨਵਤਾ ਲਈ ਕੰਮ। ਔਰ ਇਹਦਾ ਭਾਵਨਾ ਸੀ, ਇਹਨੇ ਲਿਖ ਕੇ ਦਿੱਤਾ ਸੀਗਾ, ਜੋ ਗੁਰੂ ਸਾਹਿਬ ਦੀ ਸਿੱਖਿਆ ਦੇ ਅਨੁਸਾਰ ਜਾਂ ਉਹਨਾਂ ਦੀ ਪ੍ਰੇਰਨਾ ਅਨੁਸਾਰ ਲੱਖਾਂ ਲੋਕਾਂ ਨੇ ਫਾਰਮ ਭਰੇ ਨੇ ਵੀ ਅਸੀਂ ਸਾਡਾ ਮਰਨ ਤੋਂ ਬਾਅਦ ਜਿਹੜਾ ਸਰੀਰ ਆ ਮਾਨਵਤਾ ਦੇ ਕੰਮ ਆਵੇ। ਤਾਂ ਬਾਈ ਕਰਮ ਸਿੰਘ ਉਰਫ ਬਿੱਲੂ ਨੇ ਵੀ ਆਪਣਾ ਇੱਕ ਫਾਰਮ ਭਰਿਆ ਸੀ ਔਰ ਇਹ ਕਹਿੰਦਾ ਵੀ ਰਹਿੰਦਾ ਸੀ ਵੀ ਜਦੋਂ ਮੇਰਾ ਸਰੀਰ ਮ- ਚੋਲਾ ਛੱਡਾਂ, ਮੈਂ ਜਾਵਾਂ, ਤਾਂ ਮੇਰੀ ਬਾਡੀ ਦਾਨ ਜ਼ਰੂਰ ਸਾਰੇ ਮਿਲ ਕੇ ਕਰਿਓ ਸਾਰੇ ਸੇਵਾਦਾਰ। ਤਾਂ ਜੋ ਸ- ਦੇ ਤਹਿਤ ਜੋ ਵੀ ਆਪਣੀ ਰੀਤ ਗੁਰੂ ਸਾਹਿਬ ਨੇ ਚਲਾਈ ਹੈ, ਤਾਂ ਉਹਦੇ ਅਧੀਨ ਬਾਈ ਬਿੱਲੂ ਦਾ, ਕਰਮ ਸਿੰਘ ਦਾ ਜਿਹੜਾ ਸਰੀਰ ਹੈ, ਉਹ ਮਾਨਵਤਾ ਭਲਾਈ ਦੀ ਕੰਮ ਆਉਣ ਲਈ ਅੱਜ ਇੱਕ ਮੈਡੀਕਲ ਸੰਸਥਾ ਲਈ ਦਾਨ ਦੇ ਵਿੱਚ ਦਿੱਤਾ ਗਿਆ ਹੈ, ਜਿਹੜੀ ਕਿ ਬਹੁਤ ਹੀ ਵੱਡੀ ਗੱਲ ਹੈ। ਤਾਂ ਵੈਲਫੇਅਰ ਦੇ ਕੰਮ ਹੈ ਜਿਵੇਂ ਗਰੀਬਾਂ ਦੇ ਮਕਾਨ ਬਣਾ ਕੇ ਦੇਣਾ, ਗਰੀਬਾਂ ਦੀਆਂ ਲੜਕੀਆਂ ਦੀ ਸ਼ਾਦੀ ਕਰਾਉਣੀ, ਕਿਸੇ ਗਰੀਬ ਦਾ ਜ਼ਰੂਰਤਮੰਦ ਦਾ ਇਲਾਜ ਕਰਾਉਣਾ, ਪਸ਼ੂ ਪੰਛੀਆਂ ਦੀ ਸੰਭਾਲ ਕਰਨੀ। ਤਾਂ ਇਸ ਤਰ੍ਹਾਂ ਦੇ ਇੱਕ ਸੌ ਅਠਾਹਠ ਮਾਨਵਤਾ ਭਲਾਈ ਦੇ ਕੇਂਦਰ ਜਿਹੜੇ ਗੁਰੂ ਸਾਹਿਬ ਪ੍ਰੇਰਨਾ ਦੇ ਅਨੁਸਾਰ ਚਲਾਏ ਜਾਂਦੇ ਹੈ, ਤਾਂ ਉਹਨਾਂ ਦੇ ਵਿੱਚੋਂ ਬੋਡੀ ਦਾਨ ਦਾ ਵੀ ਇੱਕ ਵੈਲਫੇਅਰ ਦਾ ਇੱਕ ਕੰਮ ਹੈ, ਜਿਹੜਾ ਕਿ ਅੱਜ ਬਾਈ ਕਰਮ ਸਿੰਘ ਉਰਫ ਬਿੱਲੂ ਜੀ ਸੈਵਨ ਸੰਮਤੀ ਨੇ ਆਪਦੇ ਸਤਿਗੁਰ ਦੀ ਕਿਰਪਾ ਦੇ ਨਾਲ ਉਹਦੇ ਚਰਨਾਂ ਦੇ ਵਿੱਚ ਓੜ ਨਿਭਾਉਣ ਤੋਂ ਬਾਅਦ ਮਾਨਵਤਾ ਦੇ ਕੰਮ ਆਇਆ ਔਰ ਮਾਨਵਤਾ ਦੇ ਲਈ ਇਹਦਾ ਜਿਹੜਾ ਬੋਡੀ ਦਾਨ ਅੱਜ ਇਹ ਉਹ ਕੀਤੀ ਗਈ ਹੈ। ਦਾਨ ਦਾਨ ਸਤਿਗੁਰੂ ਤੇਰਾ ਹੀ ਹੈ।
ਤੇ ਉਹਦਾ ਸੁਭਾਅ ਕਿੱਦਾਂ ਦਾ ਸੀ ਜਿਵੇਂ?
ਕਰਮ ਸਿੰਘ ਜਿਹੜਾ ਬਾਈ ਬਿੱਲੂ ਸੀ, ਇਹਦਾ ਸੁਭਾਅ ਇੰਨਾ ਮਿੱਠਾ ਪਿਆਰਾ ਕਹਿ ਸਕਦੇ ਹਾਂ ਵੀ ਕਦੇ ਘਬਰਾਇਆ ਤਾਂ ਹੈ ਨਹੀਂ ਸੀ, ਮਤਲਬ ਹੀ ਨਹੀਂ। ਮੇਰੀ ਜ਼ਿੰਮੇਵਾਰੀ ਹੈ ਜਿਵੇਂ ਸੈਵਨ ਸੰਮਤੀ ਦੇ ਵਿੱਚ ਸੇਵਾ ਦੇ ਵਿੱਚ ਕਿੱਡਾ ਹੀ ਵੱਡਾ ਕੰਮ ਹੁੰਦਾ, ਇਹਨੇ ਕਦੇ ਆਈ ਨਹੀਂ ਆਖਿਆ ਸੀ ਬਾਈ ਕੰਮ ਔਖਾ ਹੈ। ਔਰ ਇਹਦੇ 'ਚ ਇੱਕ ਗੁਣ ਸੀ, ਇਹਨੇ ਆਪ ਤਾਂ ਕਰਨਾ ਹੀ ਕਰਨਾ ਸੀ, ਦੂਜਿਆਂ ਤੋਂ ਵੀ ਜਿਵੇਂ ਆਪਾਂ ਕਹਿੰਦੇ ਹਾਂ ਵੀ ਇੱਕ ਇੱਕ ਆਰੀ ਤੇ ਸੌ ਕੰਮ ਆ, ਇਹ ਸੰਗਤ ਤੋਂ ਕੰਮ ਲੈ ਲੈਂਦਾ ਸੀਗਾ। ਕੋਈ ਵੀ ਐਡਾ ਕੰਮ ਕਰਨਾ ਹੈ, ਕੋਈ ਸੈਵਨ ਇਕੱਠੇ ਕਰਨੇ ਆ, ਕਈ ਵਾਰੀ ਸੈਵਨ ਦੇ ਵਿੱਚ ਇੱਕ ਬੱਲੀਆਂ ਲੱਗਦੀਆਂ ਬਾਂਸ, ਉਹ ਬਹੁਤ ਹਜ਼ਾਰਾਂ ਦੀ ਗਿਣਤੀ 'ਚ ਹੁੰਦੇ ਆ, ਤਾਂ ਇਹ ਸੰਗਤ ਅੱਗੇ ਰਿਕੁਐਸਟ ਕਰਕੇ ਸੰਗਤ ਤੋਂ ਵੀ ਇੰਨੀ ਕੰਮ ਕਰਵਾ ਲੈਂਦਾ ਸੀ ਸੇਵਾ। ਔਰ ਇਹਦੀ ਖਾਸ ਕਰਕੇ ਜਿਹੜੀ ਸੰਗਤ ਦੇ ਥੱਲੇ ਵਿਛਾਈ ਹੁੰਦੀ ਹੈ, ਦਰੀਆਂ ਮੈਟ ਵਿਛਾਉਣੇ ਹੈ, ਤਾਂ ਉਹ 'ਤੇ ਡਿਊਟੀ ਸੀ ਔਰ ਹਰ ਤਾਂ ਇੰਨੀ ਜ਼ਿੰਮੇਵਾਰੀ ਨਾਲ ਸੰਭਾਲਦਾ ਸੀ ਵੀ ਕੋਈ ਸੰਗਤ ਦਾ ਜੀਵ ਥੱਲੇ ਨਾ ਬੈਠੇ। ਤਾਂ ਬਹੁਤ ਹੀ ਮਤਲਬ ਇੱਕ ਮਿੱਠਾ ਸੁਭਾਅ, ਮਿਲਣ ਵਾਲਾ ਸੁਭਾਅ, ਹਰ ਬੰਦੇ ਨੂੰ ਅਟੈਂਡ ਕਰਦਾ ਸੀ। ਕੋਈ ਨਗਰ ਦਾ ਭੈਣ ਭਾਈ ਆ ਗਿਆ ਜਾਂ ਕੋਈ ਸੰਮਤੀ ਦਾ ਆ ਗਿਆ ਜਾਂ ਕਿਸੇ ਨੇ ਵੀ ਸੇਵਾ ਵਾਸਤੇ ਕਹਿਤਾ, ਤਾਂ ਬਹੁਤ ਹੀ ਕਹਿਣ ਸੁਣਨ ਤੋਂ ਪਰੇ ਸੀ। ਔਰ ਉਹਦੇ ਮਾਤਾ ਪਿਤਾ ਵੀ ਧੰਨ ਹੈ ਜਿਨ੍ਹਾਂ ਨੇ ਇਸ ਇਸ ਇਨਸਾਨ ਨੂੰ ਜਨਮ ਦਿੱਤਾ। ਤਾਂ ਕਹਿਣ ਸੁਣਨ ਤੋਂ ਪਰੇ ਜਿਵੇਂ ਇਹਨੇ ਆਪਦੀ ਗੁਰੂ ਦੀ ਪ੍ਰੇਰਨਾ 'ਤੇ ਚੱਲਦੇ ਹੋਏ ਸਮੇਂ ਦੇ ਮੁਤਾਬਕ ਇੰਨਾ ਦ੍ਰਿੜ ਵਿਸ਼ਵਾਸੀ ਸੀ ਇਹ, ਕੋਈ ਵੀ ਦੁੱਖ ਸੁੱਖ ਆਇਆ ਇਹਨੇ ਪਰਵਾਹ ਨਹੀਂ ਮੰਨੀ। ਔਰ ਇਹਦਾ ਇੱਕੋ ਹੀ ਖਿਆਲ ਸੀ ਵੀ ਮੇਰੇ ਸਤਿਗੁਰ ਦੇ ਪ੍ਰਤੀ ਕੋਈ ਨਾ ਬੋਲੇ, ਮੈਨੂੰ ਭਾਵੇਂ ਜੋ ਮਰਜ਼ੀ ਕੁਛ ਕਹਿ ਲੇ। ਤਾਂ ਬਹੁਤ ਹੀ ਬੜਾ ਇੱਕ ਦ੍ਰਿੜ ਵਿਸ਼ਵਾਸੀ ਸੀ। ਤਾਂ ਸਤਿਗੁਰ ਦਾ ਇੱਕ ਪਿਆਰਾ ਸੀ, ਸੇਵਾ ਕਰਦਾ ਕਰਦਾ ਅੱਜ ਸਤਿਗੁਰ ਦੇ ਚਰਨਾਂ 'ਚ ਓੜ ਆ ਗਿਆ। ਤਾਂ ਬਹੁਤ ਹੀ ਵਧੀਆ।
ਸਾਧ ਸੰਗਤ ਨੂੰ ਕੀ ਸੁਨੇਹਾ ਦੇਵੋਗੇ ਜੀ ਇਸ ਮੌਕੇ ਤੇ?
ਸਾਧ ਸੰਗਤ ਨੂੰ ਇਹੀ ਸੰਦੇਸ਼ ਹੈਗਾ ਵੀ ਜੈਸੇ ਬਾਈ ਆਪਣਾ ਬਿੱਲੂ ਜੀ ਆਪਣੀ ਸੇਵਾ ਕਰਦਾ ਕਰਦਾ ਓੜ ਨਿਭਾ ਗਿਆ, ਸਾਡਾ ਵੀ ਫਰਜ਼ ਬਣਦਾ। ਕਈ ਵਾਰ ਅਸੀਂ ਕਹਿੰਦੇ ਨੇ ਵੀ ਸਾਡਾ ਕੋਈ ਕੀ ਕਰ ਲੂ, ਅਸੀਂ ਤਾਂ ਕੀ ਕਰ ਲਾਂਗੇ ਜਾਂ ਅਸੀਂ ਆਪਦੇ ਹਿਸਾਬ ਨਾਲ ਚੱਲਾਂਗੇ। ਨਹੀਂ, ਸਾਡੇ ਨਾਲ ਬਹੁਤ ਕੁਝ ਜੁੜਿਆ ਸਾਡਾ ਮਾਂ-ਬਾਪ, ਤਾਂ ਅੱਜ ਉਹ ਮਾਂ-ਬਾਪ ਵੀ ਧੰਨ ਹੋ ਗਏ। ਸਮੇਂ ਦੇ ਮੁਤਾਬਕ ਸੀਗਾ ਵੀ ਭਗਤੀ ਜਿਹੜਾ ਕਰਦਾ ਸੀ ਉਹਨੂੰ ਮਿਲਦੀ ਸੀ, ਅੱਜ ਜਿਹੜਾ ਕਰਦਾ ਕੋਈ ਬਜ਼ੁਰਗ ਕਰਦਾ ਹੈ, ਬੱਚੇ ਕਰਦੇ ਨੇ, ਉਹ ਸਾਡੇ ਦੂਜਿਆਂ ਦੇ ਵੀ ਕੰਮ ਆਉਂਦਾ। ਤਾਂ ਸਮੇਂ ਦੇ ਮੁਤਾਬਕ ਅੱਜ ਦਾ ਜਿਹੜਾ ਸਮਾਂ ਹੈ, ਮਹਾਂਪੁਰਸ਼ਾਂ ਦੇ ਅੱਜ ਸੰਤ ਡਾਕਟਰ ਗੁਰਮੀਤ ਰਾਮ ਸਿੰਘ ਇੰਸਾਂ ਦੇ ਬਚਨ ਹੈ ਵੀ ਕੋਈ ਸੇਵਾ ਕਰਦਾ ਕਰਦਾ ਇਸ ਤਰ੍ਹਾਂ ਓੜ 'ਚ ਨਿਭਾਉਂਦਾ ਹੈ ਤਾਂ ਉਹਦੇ ਪਰਿਵਾਰ ਨੂੰ ਵੀ ਬੇਹੱਦ ਫਾਇਦਾ ਹੈ। ਪਰਿਵਾਰ ਦਾ ਇੱਕ ਵੀ ਮੈਂਬਰ ਸੇਵਾ ਤੇ ਜਾਂਦਾ ਹੈ ਤਾਂ ਸਾਰੇ ਪਰਿਵਾਰ ਦੀ ਹਾਜ਼ਰੀ ਲੱਗਦੀ ਹੈ। ਜਿੰਨਾ ਚਿਰ ਉਹ ਸੇਵਾ 'ਚ ਹੈ, ਘਰੋਂ ਚੱਲਣ ਤੋਂ ਲੈ ਕੇ ਆਉਣ ਤੱਕ ਪਲ ਪਲ ਦਾ ਉਹਦਾ ਸਿਮਰਨ ਮਨਜ਼ੂਰ ਹੈ, ਤਾਂ ਉਹ ਭਗਤੀ ਸਾਰੇ ਪਰਿਵਾਰ ਦੇ ਹਰ ਕੰਮ ਧੰਦੇ ਦੇ ਵਿੱਚ ਬਰਕਤ ਦੇ ਵਿੱਚ ਕੰਮ ਕਰਦੀ ਹੈ, ਉਹਦੇ ਦੁੱਖ ਸੁੱਖ ਦੇ ਵਿੱਚ ਉਹਦਾ ਕਰਮ ਛੋਟਾ ਕਰਕੇ ਕੱਟ ਦਿੰਦੀ ਹੈ। ਤਾਂ ਇਹੀ ਸੰਗਤ ਨੂੰ ਬੇਨਤੀ ਹੈ ਵੀ ਬਜਾਏ ਅਸੀਂ ਉਹਨੂੰ ਰੋਣ ਦੇ ਕਰਨ ਦੇ, ਰਾਮ ਨਾਮ ਦੀਆਂ ਗੱਲਾਂ ਕਰੀਏ, ਜੋ ਉਹਦੀ ਭਾਵਨਾ ਸੀ ਅਸੀਂ ਵੀ ਕੋਸ਼ਿਸ਼ ਕਰੀਏ ਆਪਣੇ ਆਂਢ ਗੁਆਂਢ 'ਚ, ਪਿੰਡ ਦੇ ਵਿੱਚ ਜਿੱਥੇ ਵੀ ਅਸੀਂ ਕਰ ਸਕਦੇ ਹਾਂ।
ਹਰ ਦੀਨ ਦੁਖੇ ਦੀ ਮਦਦ ਕਰੀਏ, ਪਸ਼ੂ ਪੰਛੀਆਂ ਦੀ ਨਿਗਤ ਕਰੀਏ। ਅੱਜ ਕੱਲ੍ਹ ਗਊਆਂ ਦਾ ਖਾਸ ਕਰਕੇ ਬੁਰਾ ਹਾਲ ਹੈ, ਤਾਂ ਹੋਰ ਵੀ ਇਸ ਤਰ੍ਹਾਂ ਦੇ ਪਸ਼ੂ ਹੈ ਜਿਹੜੇ ਸਮੇਂ ਦੇ ਮੁਤਾਬਕ ਇਹਦਾ ਸਮਾਂ ਸਾਡਾ ਇਸ ਤਰ੍ਹਾਂ ਦਾ ਹੋ ਗਿਆ ਵੀ ਉਹ ਪਰੇਸ਼ਾਨੀ 'ਚ ਹੈ, ਤਾਂ ਅਸੀਂ ਕਿਤੇ ਵੀ ਬੈਠੇ ਆਪਦੇ ਘਰੇ ਬੈਠੇ ਵੀ ਸੇਵਾ ਕਰ ਸਕਦੇ ਹਾਂ, ਨਗਰ ਦੇ ਵਿੱਚ ਉਹਦਾ ਸਹਿਯੋਗ ਕਰ ਸਕਦੇ ਹਾਂ। ਹਰ ਚੰਗੇ ਕੰਮ ਦੇ ਵਿੱਚ ਸਹਿਯੋਗ ਕਰੀਏ, ਕਦੇ ਵੀ ਆਪਣੀ ਈਗੋ ਨੂੰ ਅੱਗੇ ਨਾ ਰੱਖੀਏ ਵੀ ਨਹੀਂ, ਤਾਂ ਜਿਹਦੇ 'ਚ ਭਲਾ ਹੈ ਤਾਂ ਉਹਦੇ ਸਹਿਯੋਗ ਕਰਨਾ ਬਹੁਤ ਵੱਡੀ ਗੱਲ ਹੈ। ਅੱਗੇ ਪਿੰਡਾਂ 'ਚ ਆਮ ਕਹਿੰਦੇ ਸੀ ਪੰਚਾਇਤ ਰੱਬ ਦਾ ਰੂਪ ਹੈ, ਕਿਉਂਕਿ ਪੰਚਾਇਤ ਸਾਂਝੇ ਕੰਮ ਕਰਦੀ ਸੀ। ਅਗਰ ਕੋਈ ਭਲੇ ਦਾ ਕੰਮ ਕਰਦਾ ਤਾਂ ਸਾਡਾ ਫਰਜ਼ ਬਣਦਾ ਉਹਦਾ ਸਾਥ ਦੇਈਏ, ਤਾਂ ਬਹੁਤ ਵੱਡੀ ਗੱਲ ਹੈ। ਤਾਂ ਇਹ ਸੀ ਸਾਡੇ ਵਾਸਤੇ ਇੱਕ ਅੱਛੀ ਸ਼ਰਧਾਂਜਲੀ ਹੋਊਗੀ ਬਾਈ ਵਾਸਤੇ ਸੱਚੀ, ਵੀ ਅਸੀਂ ਵੀ ਉਹਦੇ ਮੁਤਾਬਕ ਉਹਦੇ ਅਨੁਸਾਰ ਆਪਣਾ ਜੀਵਨ ਸੇਵਾ ਚਲਾਈਏ। ਧੰਨ ਧੰਨ ਸਤਿਗੁਰੂ ਤੇਰਾ ਜੀ।
ਇਨਸਾਨ ਸੇਵਾਦਾਰ ਸਾਹਿਬਾਨ ਸੰਮਤੀ ਬਿੱਲੂ ਸਿੰਘ, ਪਿੰਡ ਦੇ ਵਿੱਚ ਬਿੱਲੂ ਸਿੰਘ ਹੀ ਕਹਿੰਦੇ ਸਾਰੇ, ਉਹਨਾਂ ਦਾ ਸਰੀਰ ਦਾਨ ਕੀਤਾ, ਕਿਉਂਕਿ ਉਹਨਾਂ ਨੇ ਪਹਿਲਾਂ ਅੱਜ ਤੋਂ ਕੋਈ ਦਸ ਬਾਰਾਂ ਸਾਲ ਪਹਿਲਾਂ ਆਪਣੇ ਪਰਫਾਰਮੇ ਭਰੇ ਸੀ ਵੀ ਸਾਡੀ ਮੌਤ ਤੋਂ ਬਾਅਦ ਸਾਡੀ ਵੀ ਇਹ ਬਾਡੀ ਹੈ ਜਿਹੜੀ ਉਹ ਦਾਨ ਕੀਤੀ ਜਾਵੇ। ਤਾਂ ਪਰਿਵਾਰ ਨੇ ਵੀ ਇਹਦੇ 'ਤੇ ਸਹਿਮਤੀ ਪ੍ਰਗਟਾਈ, ਸਾਰੇ ਰਿਸ਼ਤੇਦਾਰਾਂ ਨੇ, ਸਾਰਿਆਂ ਨੇ। ਤਾਂ ਉਹਦੇ ਜਿਹੜੇ ਕਹਿਣੀ ਦੇ ਉੱਪਰ ਫੁੱਲ ਵਰਸਾਏ ਵੀ ਭਾਈ ਇਹਨਾਂ ਦੀ ਬਾਡੀ ਹੈ ਜਿਹੜੀ ਉਹ ਦਾਨ ਕੀਤੀ ਜਾਵੇ। ਤਾਂ ਉਹ ਸਾਰਿਆਂ ਦਾ ਅਸੀਂ ਤਾਂ ਉਹ ਪਰਿਵਾਰ ਦਾ ਵੀ ਬਹੁਤ ਧੰਨ ਕਹਿੰਦੇ ਆ ਵੀ ਜਿਨ੍ਹਾਂ ਨੇ ਉਹਨਾਂ ਦੀ ਕਹਿਣੀ ਤੇ ਫੁੱਲ ਚੜ੍ਹਾਏ ਆ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ।
ਕੀ ਨਾਮ ਹੈ?
ਗੁਰਬਾਜ ਸਿੰਘ ਜੀ।
ਗੁਰਬਾਜ ਸਿੰਘ ਜੀ, ਅੱਜ ਜਿਹੜਾ ਫਾਦਰ ਸਾਹਿਬ ਦੀ ਦੇਹ ਨੂੰ ਤੁਸੀਂ ਡੋਨੇਟ ਕੀਤਾ, ਉਹਦੇ ਬਾਰੇ ਕੀ?
ਕਿਵੇਂ ਜੀ?
ਆਪਣੇ ਪਿਤਾ ਦੀ ਬੋਡੀ ਨੂੰ ਡੋਨੇਟ ਕੀਤਾ, ਉਹਦੇ ਬਾਰੇ ਕੀ ਕਹਿਣਾ ਜੀ ਤੁਹਾਡਾ?
ਬਸ ਕੀਤਾ ਜੀ, ਉਸ ਦਾ ਮਾਲਕ ਦਾ ਹੁਕਮ ਸੀਗਾ, ਉਹਦੇ ਭਰਿਆ ਫਾਰਮ ਭਰੇ ਗਏ ਸੀਗੇ ਉਹਦੇ ਤੇ ਉਹ ਡੇਟ ਕਰਨਾ ਹੀ ਕਰਨਾ ਸੀਗਾ।
ਠੀਕ ਹੈ ਜੀ।
ਹਾਂਜੀ ਹਾਂਜੀ, ਬਾਕੀ ਸਾਰਿਆਂ ਦਾ ਪਰਿਵਾਰ ਦਾ ਵਿਚਾਰ ਹੀ ਸੀ ਵੀ ਕਰਨ ਦਾ ਸਹਿਯੋਗ ਸੀ ਪੂਰਾ।
ਗ੍ਰੀਨ ਠੀਕ ਹੈ ਜੀ। ਇਹ ਡੇਰੇ ਨਾਲ ਕਦੋਂ ਕਦੇ ਜੁੜੇ ਹੋਏ ਸੀਗੇ ਜੀ?
ਬਹੁਤ ਚਿਰ ਦੀ ਜੀ, ਉੱਨੀ ਸੌ ਬਾਨਵੇਂ ਦੇ।
ਠੀਕ ਹੈ ਜੀ। ਉੱਨੀ ਸੌ ਬਾਨਵੇਂ।